ਇਹ ਬੜਾ ਵਧੀਆ ਕਿਡੀ ਜੀ ਸਕੂਲ ਦੇ ਸਟਾਫ ਨੇ ਅਪਰਾਲਾ ਕੀਤਾ ਅਜ ਰਖੜੀਆਂ ਦੇ ਤਿਹਾਰ ਨੂੰ ਮੱਦੇ ਨਜ਼ਰ ਰੱਖਦੇ ਹੋਏ ਬੱਚੀਆਂ ਨੂੰ ਇਹ ਰਖੜੀਆਂ ਬੰਨਣ ਲਈ ਇੱਥੇ ਲੈ ਕੇ ਆਏ ਜੀ ਇਹ ਬੜਾ ਇਹਦਾ ਬੱਚਿਆਂ ਨੂੰ ਚ ਕੌਨਫੀਡੈਂਸ ਜਾਂਦਾ ਇਸ ਗੱਲ ਆ ਨਹੀਂ ਪੁਲਿਸ ਤੋਂ ਡਰਦੇ ਹੀ ਆ ਅਗਲੇ ਲੋਕ ਵਰਦੀ ਦੇ ਕੇ ਵੱਡੇ ਬੰਦੇ ਮਤਲਬ ਭੈ ਕਾਂਦੇ ਆ ਬੱਚਿਆਂ ਨੇ ਰਖਾਣੇ ਗਾਣਾ ਛੋਟਿਆ ਨਹੀਂ ਜੀ ਅੱਜ ਬੜਾ ਇਹਨਾਂ ਨਾਲ ਮਿਲ ਕੇ ਮੈਨੂੰ ਚੰਗਾ ਲੱਗਿਆ ਇਹਨਾਂ ਨੇ ਰਖੜੀ ਬਣਾਈ ਇਹਨਾਂ ਨੂੰ ਚਾਕਲੇਟ ਟੌਫੀਆਂ ਬਣਾਉਣਾ ਸੀ ਇਹਨਾਂ ਨੂੰ ਗਿਫਟ ਕਰਾਂਗੇ ਹੁਣ ਤਾਂ ਕਿ ਇਹਨਾਂ ਦੇ ਮਨ ਤੇ ਪੁਲਿਸ ਪਰਦੀ ਕਦੇ ਮਾੜੀ ਸੁਭਾਵ ਨਾ ਜਾਵੇ ਜੀ ਸਸਰੇ ਇੱਕ ਜਿਹਾ ਪਰਸਲੇ ਸਵਾਲ ਆ ਕਿ ਤੁਹਾਡੇ ਸਿਸਟਰ ਹੈ ਜੀ ਮੇਰੇ ਤਿੰਨ ਸਸਰੇ ਨੇ ਇੱਕ ਮੇਰੀ ਧਰਮ ਦੀ ਭੈਣ ਬਣੀ ਆ ਉਹਦੇ ਬ੍ਰਦਰ ਦੀ ਡੈਥ ਹੋ ਗਈ ਸੀ ਉਹਦਾ ਵੀ ਬੱਚਿਆਂ ਦੀ ਨਾਨਕ ਸ਼ਕਮਾ ਕਰਦਾ ਅੰਤ ਡਿਜ਼ਾਈਨ ਬਹੁਤ ਸਾਰੇ ਵਿਜੇਵੇਂ ਅਸੀਂ ਦੇਖ ਰਿਹਾ ਕਿ ਬੜਾ ਟਾਈਮ ਬਾਅਦ ਆਪਣੇ ਪਰਿਵਾਰ ਨੂੰ ਮਿਲਣ ਦਾ ਮੌਕਾ ਮਿਲਦਾ ਜੇ ਬੱਚਿਆਂ ਨੂੰ ਦੇਖ ਕੇ ਤੁਹਾਨੂੰ ਲੱਗਦਾ ਕਿ ਤੁਹਾਡੇ ਸਿਸਟਰੀ ਇੱਥੇ ਪਹੁੰਚ ਗਏ ਹੋ ਮੇਰਾ ਤਾਂ ਇਥੋਂ ਲੁਧਿਆਣਾ ਦੇ ਸਗਾ ਮੈਨੂੰ ਤਾਂ ਵੈਸੇ ਪਰਿਵਾਰ ਲੱਗੀ ਜਾਂਦਾ ਵੀ ਮੈਂ ਅੱਜ ਖੁਸ਼ ਹਾਂ ਇਸ ਗੱਲ ਲਈ ਮੈਨੂੰ ਐਡੇ ਛੋਟੇ ਛੋਟੇ ਬੱਚੇ ਮਿਲਣ ਆ ਪਰ ਛੋਟੇ ਬੱਚਿਆਂ ਨੂੰ ਲੈ ਕੇ ਸਰ ਸਰ ਦੀ ਗੱਲ ਕੀਤੀ ਹੈ ਕਿ ਬੱਚਿਆਂ ਦੇ ਮਨ ਤੇ ਡਰ ਹੁੰਦਾ ਤੇ ਬਹੁਤ ਸਾਰੇ ਸ਼ਾਸ਼ੰਦਾਂ ਦਾ ਬੱਚਿਆਂ ਨੂੰ ਲੈ ਕੇ ਕਿਸ ਤਰੀਕੇ ਦੀਆਂ ਜਿਹੜੀਆਂ ਇਨਸਟਰਕਸ਼ਨਸ ਨੇ ਉਸ ਤਰੀਕੇ ਨਾਲ ਗੱਪੀ ਜਨ ਗੱਲ ਕੀਤੀ ਇਹਨਾਂ ਨੇ ਕਿ ਬੱਚਿਆਂ ਦੇ ਲਈ ਬੈਟ ਟੱਚ ਗੋਲ ਟੱਚ ਦੇ ਜਿਹੜੇ ਬਾਰੇ ਦੱਸਿਆ ਗਿਆ ਸੀ ਉਹਦੇ ਬਾਰੇ ਕੀ ਬੋਲੋਗੇ ਜਦੋਂ ਹੁਣੇ ਛੋਟੇ ਬੱਚੇ ਥਾਣੇ ਵਿੱਚ ਆਉਣਗੇ ਪੜ੍ਹਾਈ ਲਿਖਾਈ ਦਾ ਹੁਣ ਜ਼ਮਾਨਾ ਆ ਗਿਆ ਪੁਰਾਣਾ ਜ਼ਮਾਨਾ ਤਾਂ ਹੈ ਨਹੀਂਗਾ ਤੇ ਇਹ ਬੱਚੇ ਹੁਣ ਛੋਟੇ-ਛੋਟੇ ਥਾਣਿਆਂ ਜਾကြੇ ਅੱਗੇ ਵੱਡੇ ਆਉਣ ਬੰਦਾ ਭੈ ਭੈ ਮੰਗਦਾ ਸੀ ਅੱਜ ਤੋਂ 20 ਸਾਲ ਪਹਿਲਾਂ ਤੇ ਹੁਣੇ ਛੋਟੇ-ਛੋਟੇ ਬੱਚੇ ਆ ਜਿਹੜੇ ਆ ਖਾਣੇ ਆਇਆ ਇਹਨਾਂ ਨੇ ਬੜਾ ਪਿਆਰ ਨਾਲ ਮਿਲਿਆ ਤੇ ਖੁਸ਼ ਹੋਇਆ ਸਾਰਿਆਂ ਨੇ ਮੈਨੂੰ ਗੁੱਡ ਮਾਰਨਿੰਗ ਦਾ ਜਦੋਂ ਗੈਸਟ ਉੱਤੇ ਦੇ ਸੈਂਕੂ ਗਿਆ ਉਹਨਾਂ ਨੇ ਚੰਗਾ ਲੱਗਦਾ ਇਹ ਉਹ ਟੀਚਰਾਂ ਵਰਗੀ ਕਹਿਣਾ ਸਰ ਬੜੇ ਵਧੀਆ ਸਿਸਟਮ ਦੇ ਰਹੇ ਨੇ ਪ੍ਰਵਾਦ ਵੀ ਕਰੋ ਜਿਹੜਾ ਟੀਚਰ ਸਟਾਫ ਆ ਨਾ ਇਹ ਬੱਚਿਆਂ ਲਈ ਵਾਕਈ ਗੁਰੂ ਵਾਲਾ ਸਟਾਫ ਹੁੰਦਾ ਇਹਨਾਂ ਨੇ ਇਹਨਾਂ ਨੂੰ ਕਹਿ ਜੀ ਸਿੱਖਿਆ ਦੇਣੀ ਆ ਕਿੱਦਾਂ ਦਾ ਬੱਚਿਆਂ ਨੂੰ ਮੋਟੀਵੇਸ਼ਨ ਦੇਣੀ ਆ ਇਹਨਾਂ ਨੇ ਤੇ ਬੱਚਿਆਂ ਨੇ ਉਹਦਾਂ ਦੇ ਖਿਆਲ ਉਹਨਾਂ ਦੇ ਦਿਮਾਗ 'ਚ ਆ ਕੇ ਉਹਨਾਂ ਨੇ ਅੱਗੇ ਤਰੱਕੀ ਕਰਨੀ ਹੁੰਦੀ ਆ ਤੇ ਇਹ ਇੱਕ ਮਿਹਨਤ ਉਹ ਰਾ ਜਿਹੜਾ ਛੋਟੇ ਬੱਚਿਆਂ ਨੂੰ ਅੱਜ ਇੱਥੇ ਲਿਆਇਆ ਇਹ ਇਹਨਾਂ ਦੇ ਮਨ ਦੇ ਵਿੱਚੋਂ ਜਿਹੜੀ ਭਾਵਨਾ ਪੁਲਿਸ ਪ੍ਰਤੀ ਆ ਉਹ ਚੰਗੀ ਬਣੂਗੀ ਤੇ ਇਹ ਬੜਾ ਵਧੀਆ ਪ੍ਰਾਲਾ ਕਰ ਰਿਹਾ ਛੋਟੇ-ਛੋਟੇ ਬੱਚਿਆਂ ਨੂੰ ਜਿਹੜਾ ਇਦਾਂ ਸਿਖਾ ਕੇ ਲੈ ਰਿਹਾ ਪਰਮਿੰਦਰ ਸਿੰਘ ਜੀ ਸਮੇਤ ਆਪਦੇ ਸਟਾਫ ਦੇ ਇੱਕ ਕਿਡਜ਼ ਸਕੂਲ ਦੇ ਬੱਚਿਆਂ ਨੂੰ ਲੈ ਕੇ ਆਏ ਨੇ ਤੇ ਇਹਨਾਂ ਦਾ ਬੜਾ ਵਧੀਆ ਪ੍ਰਾਲਾ ਵਾ ਇਦਾਂ ਦੇ ਪ੍ਰਾਲੇ ਨਾਲ ਬੱਚਿਆਂ ਨੂੰ ਮੋਟੀਵੇਸ਼ਨ ਮਿਲਦੀ ਆ ਜੀ ਹਾਂ ਚੰਗੀ ਗੱਲ ਆ ਇਹ ਵਧਾਈ ਦੇ ਪਾਤਰ ਨੇ ਹੋ ਜੀ ਮੈਂ ਜੀ ਅਕੀਲੇ ਸਕੂਲ ਦਾ ਪ੍ਰੋਪਰ ਮੇਲ ਸਟਾਫ ਔਰ ਬੱਚਿਆਂ ਬਾਰੇ ਅੱਜ ਕਿਨੇ ਅੰਗ ਮੇਨ ਮਾਦਰ ਕੀ ਸੀ ਮੈਂ ਪਰਮਿੰਦਰ ਸਿੰਘ ਕਿੜਜੀ ਮਾਨੂਕੇ ਤੋਂ ਐਜ਼ ਅ ਸਕੂਲ ਦੇ ਓਨਰ ਕੰਮ ਕਰ ਰਿਹਾ ਤੇ ਮੇਰੇ ਨਾਲ ਮੇਰੇ ਸਟਾਫ ਦੇ ਮਿਸਿਸ ਮਨਦੀਪ ਕੌਰ ਮਿਸ ਅਮਨਜੋਤ ਕੌਰ ਤੇ ਬਾਕੀ ਸਕੂਲ ਦੇ ਆ ਜਿਹੜੀਆਂ ਬੱਚੀਆਂ ਉਹਨਾਂ ਨੂੰ ਅਸੀਂ ਅੱਜ ਇੱਥੇ ਲੈ ਕੇ ਆਏ ਆ ਇਹਦਾ ਸਾਡਾ ਮੇਨ ਮਕਸਦ ਇਕਤਾ ਰਖੜੀ ਦਾ ਤਿਉਹਾਰ ਆ ਰਿਹਾ ਉਹ ਅਸੀਂ ਮਤਲਬ ਚਾਹੁੰਦੇ ਸੀ ਕਿ ਆਪਣੇ ਸੋਸ਼ਲ ਜਿਹੜੇ ਕੋਈ ਵੀ ਵਿਭਾਗ ਕੰਮ ਕਰਦਾ ਉਹਨਾਂ ਦੇ ਨਾਲ ਅਸੀਂ ਰਖੜੀ ਨੂੰ ਸੈਲੀਬ੍ਰੇਟ ਕਰੀਏ ਤੇ ਨਾਲ ਹੀ ਸਾਡਾ ਅੱਜ ਦਾ ਇਵੈਂਟ ਇਹ ਸੀਗਾ ਕਿ ਅਸੀਂ ਬੱਚਿਆਂ ਨੂੰ ਇਹ ਚੀਜ਼ ਸਿਖਾਈਏ ਕਿ ਕਿਸੇ ਤੁਸੀਂ ਵਿਭਾਗੇ ਚ ਜਾਂਦੇ ਹੋ ਜਾਂ ਜਿਹੜੇ ਵੀ ਸਰਵਿਸ ਕਰ ਰਹੇ ਆ ਜਿੱਦਾਂ ਲਾਈਕ ਅੱਜ ਅਸੀਂ ਪੁਲਿਸ ਥਾਣੇ ਦਾ ਜਿਹੜਾ ਬੱਚਿਆਂ ਦਾ ਵਿਜ਼ਿਟ ਰੱਖਿਆ ਇਹਦੇ ਵਿੱਚ ਅਸੀਂ ਮਾਨਯੋਗ ਸਰਦਾਰ ਅਹ ਅਮਰਜੀਤ ਸਿੰਘ ਜੀ ਐਸਐਚਓ ਸਾਹਿਬ ਇਹਨਾਂ ਨੂੰ ਮਿਲਣ ਵਾਸਤੇ ਬੱਚਿਆਂ ਨੂੰ ਸਪੈਸ਼ਲੀ ਲੈ ਕੇ ਆਏ ਆ ਤੇ ਇਹਨਾਂ ਨੇ ਥਾਣੇ ਦੇ ਪ੍ਰਤੀ ਜਾਂ ਪੁਲਿਸ ਦੇ ਪ੍ਰਤੀ ਜੋ ਲੋਕਾਂ ਦੇ ਵਿਚਾਰ ਸੀ ਜਾਂ ਬੱਚਿਆਂ ਦੇ ਡਰ ਦੀ ਭਾਵਨਾ ਸੀ ਉਹਨੂੰ ਖਤਮ ਕੀਤਾ ਤੇ ਬੱਚਿਆਂ ਨੂੰ ਬਹੁਤ ਚੰਗੀ ਤਰ੍ਹਾਂ ਇਹਨਾਂ ਨੇ ਸਮਝਾਇਆ ਕਿ ਪੁਲਿਸ ਕਿਸ ਤਰ੍ਹਾਂ ਕੰਮ ਕਰਦੀ ਹੈ ਤੇ ਕਿਸ ਤਰ੍ਹਾਂ ਲੋਕਾਂ ਲਈ ਉਹ ਇੱਕ ਬਹੁਤ ਜ਼ਿਆਦਾ ਸਹਿਯੋਗੀ ਦੇ ਤੌਰ ਤੇ ਕੰਮ ਕਰਦੀ ਹੈ ਤੇ ਇਹਦੇ ਲਈ ਅਸੀਂ ਬਹੁਤ-ਬਹੁਤ ਧੰਨਵਾਦੀ ਹਾਂ ਐਸਐਚਓ ਸਾਹਿਬ ਦਾ ਸੋ ਜਿਨ੍ਹਾਂ ਨੇ ਆਪਣਾ ਕੀਮਤੀ ਸਮਾਂ ਸਾਨੂੰ ਦਿੱਤਾ ਤੇ ਅਸੀਂ ਬਹੁਤ ਦਿਲੋਂ ਸਤਿਕਾਰ ਕਰਦੇ ਹਾਂ ਜੀ ਇਹਨਾਂ ਦਾ ਬਹੁਤ ਅੱਛੀ ਸ਼ਖਸੀਅਤ ਹੈ ਧੰਨਵਾਦ ਇਹਨਾਂ ਦਾ ਬਹੁਤ ਧੰਨਵਾਦ